ਸੁਖਵਿੰਦਰਾ, ਮੈਂ ਸੁਣਿਆ ਲੀਡਰ ਪੰਜਾਬ ਬਚਾਉਂਦੇ ਆ।
ਸਟੇਰਿੰਗ ਇਹਨਾਂ ਦੇ ਹੱਥ 'ਚ, ਚਾਬੀ ਇਹਨਾਂ ਦੇ ਹੱਥ 'ਚ। ਜਦੋਂ ਸੀਟ ਤੇ ਬਹਿ ਜਾਂਦੇ ਆ, ਉਦੋਂ ਤਾਂ ਪਤੰਦਰ ਪੂਰਾ ਭਜਾਉਂਦੇ ਆ। ਨਾ ਹੀ ਉਖਲੀ ਤੋਂ ਬਚਾਉਂਦੇ ਆ, ਨਾ ਹੀ ਟਾਇਰ ਟੂਬ ਪਵਾਉਂਦੇ ਆ, ਨਾ ਹੀ ਪੈਂਚਰ ਲਵਾਉਂਦੇ ਆ। ਉਦੋਂ ਤਾਂ ਸਿੱਧਾ ਟਾਪ ਹੀ ਪਾਉਂਦੇ ਆ ਤੇ ਹਵਾ ਦਵਾ ਕੇ ਖੜਾਉਂਦੇ ਆ। ਜਦੋਂ ਦੂਜੇ ਡਰਾਈਵਰ ਜੀ ਆਉਂਦੇ ਆ, ਉਹ ਹਵਾ ਕਢਾਉਂਦੇ ਆ ਤੇ ਇਹੋ ਜਿਹੇ ਹਾਲਾਤ ਬਣਾਉਂਦੇ ਆ।
ਬਚਾਓ, ਬਚਾਓ, ਬਚਾਓ!
ਕੇਜਰੀਵਾਲ Kejriwal ਬਾਹਰ ਆਉਣ ਦੀ ਕਰਦਾ ਕਾਹਲ। ਹਮ ਭਾਜਪਾ ਮੂਹਰੇ ਝੁਕੇਂਗੇ ਨਹੀਂ, ਜੇਲ੍ਹ ਜਾਏਂਗੇ ਮਗਰ ਲੁਕੇਂਗੇ ਨਹੀਂ। ਪਹਿਲਾਂ ਮੋਦੀ ਜੀ ਗੱਲੀਂ ਬਾਤੀਂ ਸਮਝਾ ਦਿੰਦੇ ਆ,
ਤੇ ਜੇ ਨਾ ਸਮਝਣ ਫੇਰ?
ਫੇਰ ਪਿੱਛੇ ਈਡੀ ਲਾ ਦਿੰਦੇ ਆ। ਜਿੱਦੇ ਦਾ ਜੇਲ੍ਹ 'ਚ ਬੰਦ ਕਰਤਾ ਤਿਹਾੜ, ਮੈਂ ਸੁਣਿਆ ਉਹਦੇ ਦਾ ਕਹਿੰਦੇ ਵਾਹਵਾ ਸਾਰਾ ਘਟ ਗਿਆ ਉਹਦਾ ਭਾਰ।
ਜੇਲ੍ਹ 'ਚ ਕਾਹਤੋਂ ਬੰਦ ਕਰਤਾ ਉਹਨੂੰ?
ਓਏ ਅਸਲ ਵਿੱਚ ਹੁਣ ਪਤਾ ਲੱਗਦਾ ਮੋਦੀ ਜੀ ਝਾੜੂ ਵਾਲਿਆਂ ਤੋਂ ਡਰੀ ਜਾਂਦੇ ਆ। ਮੋਦੀ ਜੀ ਸੋਚਦੇ ਆ ਵੀ ਦੂਜਿਆਂ ਤੋਂ ਤਾਂ ਕੋਈ ਫਿਕਰ ਹੀ ਨਹੀਂ, ਉਹ ਤਾਂ ਪਾਣੀ ਚੋਂ ਬਾਹਰ ਕੱਢੀ ਮੱਛੀ ਵਾਂਗੂ ਕਰੀ ਜਾਂਦੇ ਆ।
ਸੁਖਵਿੰਦਰਾ, ਉਹ ਤਾਂ ਬੰਦਾ ਚੰਗਾ ਸੀ, ਉਹਨੂੰ ਕਾਹਤੋਂ ਜੇਲ੍ਹ 'ਚ ਬੰਦ ਕਰਤਾ?
ਉਹ ਵਿਪਨ ਸਿਉਂ, ਚੰਗਾ ਚੁੰਗਾ ਤਾਂ ਅੱਜ ਕੱਲ੍ਹ ਰੱਬ ਦਾ ਨਾਂ ਹੀ ਹੈ। ਪਹਿਲੀ ਗੱਲ ਤਾਂ ਜਿਹੜਾ ਬੰਦਾ ਚੰਗਾ ਉਹ ਇਸ ਪਾਸੇ ਨਹੀਂ ਆਉਂਦਾ। ਲੈ ਹੋਰ ਸੁਣ ਲੈ, ਇੱਕ ਵਾਰੀ ਕਹਿੰਦੇ ਪੁਲਿਸ ਵਾਲਿਆਂ ਨੂੰ ਤਾਹਾਂ ਤੋਂ ਆਰਡਰ ਹੋ ਗਏ, ਆਂਦੇ ਆਖੇ ਛੇਤੀ ਛੇਤੀ ਜਾਓ, ਬੈਲੀ ਬਦਮਾਸ਼ ਬੰਦੇ ਫੜ ਕੇ ਲਿਆਓ ਤੇ ਲਿਆ ਕੇ ਉਹਨਾਂ ਨੂੰ ਥਾਣਿਆਂ 'ਚ ਬਿਠਾਓ, ਕਿਉਂਕਿ ਨੇੜੇ ਵੋਟਾਂ ਆਈਆਂ, ਲੜਾਈਆਂ ਪੜਾਈਆਂ ਨਾ ਕਰਨ। ਜਦੋਂ ਵੋਟਾਂ ਪੈ ਗਈਆਂ ਉਦੋਂ ਕਹਿ ਦਿਆਂਗੇ ਭਾਈ ਆਪਣੇ ਘਰੋਂ ਘਰੀ ਜਾਓ। ਹਾਂ ਕਿ ਪੁਲਿਸ ਵਾਲਿਆਂ ਨੇ ਗੱਡੀਆਂ ਦੀ ਸੈਲਫ ਮਾਰੀ ਤੇ ਛੇਤੀ ਛੇਤੀ ਜਾਣ ਦੀ ਕਰੀ ਤਿਆਰੀ। ਪੁਲਿਸ ਵਾਲਿਆਂ ਨੇ ਤਾਂ ਵਿਪਨ ਸਿਉਂ ਸਾਰੇ ਗੇੜੇ ਲਾਏ, ਬੈਲੀ ਬਦਮਾਸ਼ ਕਿਤੋਂ ਨਾ ਥਿਆਏ। ਜਦੋਂ ਮੁੜ ਕੇ ਖਾਲੀ ਹੱਥੀਂ ਆਏ, ਅੱਗੋਂ ਆਂਦੇ ਕਿਸੇ ਨੂੰ ਫੜ ਕੇ ਨਹੀਂ ਲਿਆਏ। ਉਹ ਆਂਦੇ ਜੀ ਅਸੀਂ ਕਿਹਨੂੰ ਫੜ ਗਏ, ਉਹ ਤਾਂ ਸਾਰੇ ਵੋਟਾਂ 'ਚ ਪਏ ਆ ਖੜਾਏ।